ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦੀ ਹਾਂ, ਖਾਸ ਕਰਕੇ ਜਿੰਨੇ ਵੀ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਆ, ਉਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਣਾ ਚੋਣ ਪ੍ਰਚਾਰ ਜਿਹੜਾ ਜਾਬਤੇ 'ਚ ਰਹਿ ਕੇ ਕਰਨਾ, ਕਿਉਂਕਿ ਸਰਕਾਰਾਂ ਬਹੁਤ ਹੱਥ ਕੰਡੇ ਵਰਤਣ ਡਈਆਂ ਤੇ ਅਸੀਂ ਕੋਈ ਵੀ ਇਹੋ ਜਿਹੀਆਂ ਸਰਕਾਰਾਂ ਨੂੰ ਮੌਕਾ ਨਾ ਦਈਏ। ਚੋਣ ਪ੍ਰਚਾਰ ਇੱਕਦਮ ਜਾਬਤੇ 'ਚ ਰਹਿ ਕੇ ਕਰਨਾ। ਬਾਰੀ ਬਾਕੀ ਜਿਹੜੇ ਆਮ ਕਹਾਉਣ ਵਾਲੇ ਅੱਜ ਖਾਸ ਬਣ ਕੇ ਸਾਡੇ ਸਪੋਰਟਰਾਂ ਨੂੰ ਧਮਕੀਆਂ ਦੇ ਰਹੇ ਆ, ਉਹਨਾਂ ਨੂੰ ਵੀ ਵਾਰਨਿੰਗ ਦਿੰਦੇ ਆ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤੇ ਉਹਨਾਂ ਨੂੰ ਜਿਹੜਾ ਉਹਨਾਂ ਸਬੂਤਾਂ ਸਮੇਤ ਉਹਨਾਂ ਦੇ ਨਾਂ ਜਿਹੜੇ ਸੰਗਤ 'ਚ ਜਨਤਕ ਕੀਤੇ ਜਾਣਗੇ। ਬਾਕੀ ਚੋਣ ਚੋਣ ਕਮਿਸ਼ਨ ਰਾਹੀਂ ਉਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਜਾਊਗੀ। ਬਾਕੀ ਸਾਰੀ ਆਪਣੇ ਸਪੋਰਟਰਾਂ ਨੂੰ, ਸੰਗਤ ਨੂੰ ਬੇਨਤੀ ਕਰਦੇ ਵੀ ਕਿਸੇ ਗੱਲੋਂ ਵੀ ਘਬਰਾਉਣ ਦੀ ਲੋੜ ਨਹੀਂ, ਵੱਧ ਚੜ੍ਹ ਕੇ ਪ੍ਰਚਾਰ ਕਰੋ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਕਿਸੇ ਵੀ ਗੱਲ ਦੀ ਤੁਹਾਨੂੰ ਮੁਸ਼ਕਲ ਆਉਂਦੀ ਹੈ, ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ। ਤੀਹ ਸਾਲ, ਚਾਲੀ ਸਾਲ ਤੱਕ ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਹਾਲਾਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈਗਾ, ਪਰ ਫਿਰ ਵੀ ਚਲੋ ਜੋ ਵੀ ਹੋਇਆ ਉਸ ਨੂੰ ਆਪਾਂ ਵੋਟਾਂ ਰਾਹੀਂ ਇਹ ਹੱਲ ਕਰ ਸਕਦੇ ਹਾਂ ਤੇ ਇਹਦਾ ਜ਼ਰੂਰ ਆਪਾਂ ਕਰੀਏ।